ਥੱਲੇ ਲਾ ਦੇਣੀ ਸੀ ਭਾਂਜੀ ਗੱਡੀ।
ਉਹ ਮੁੰਡੇ ਪਹੁੰਚ ਗਏ ਮੈਚ ਤੇ।
ਮੁੰਡੇ ਆ ਗਏ, ਆ ਗਏ ਮੁੰਡੇ ਵੈਸਟਰਨ ਪੇਂਡੂ।
ਵਲੈਤੀ ਮੁੰਡੇ ਆ ਗਏ।
ਕਿੱਦਾਂ ਦੀ ਕੈਮ ਜੇ?
ਹੋਰ ਜੀ, ਕਿੱਦਾਂ? ਕਮਾਦ ਕਿੰਨਾ ਲਾਇਆ ਮੋਹਰਿਆਂ ਲੋਕਾਂ।
ਪੁੱਟ ਦੋ, ਮਾੜਾ ਲੱਗਦਾ ਤੇ ਪੁੱਟ ਦੋ। ਕਮਾਦ
ਚੌੜੇ ਜਿਹੇ ਨਾ।
ਸ਼ਿਲਾਜੀਤ।
ਬੋਲ।
ਖਾਧੀ ਕਦੀ?
ਦੱਸ।
ਕੌੜੀ ਬੜੀ ਸੀ।
ਰੰਗ ਹੀ ਦੱਸ ਦੇ।
ਜੇ ਫਿੱਕੀ ਫਿੱਕੀ ਜਿਹੀ ਨਹੀਂ ਹੁੰਦੀ ਐਵੇਂ। ਫਿੱਕੀ ਫਿੱਕੀ।
ਉਦਾਂ ਹੀ ਖਾ ਲੈਣਾ।
ਨਹੀਂ, ਦੁੱਧ ਚ ਘੋਲ।
ਆਹੋ, ਤੇ ਫਿਰ ਦੁੱਧ 'ਚ ਕੀ ਪਤਾ ਲੱਗਦਾ ਕੌੜੀ ਆ ਤੇ ਫਿੱਕੀ।
ਲੱਗਦਾ ਆ।
ਜਾ ਪਰਾਂ।
ਲੱਗ ਜਾਂਦਾ ਪਤਾ।
ਕਦੇ ਖਾਧੀ ਨਹੀਂ ਤੇ ਕਿਉਂ ਝੂਠ ਬੋਲਦਾ? ਜੇ ਖਾਧੀ ਹੋਈ ਫਿਰ ਬੋਲਿਆ ਕਰ।
ਰੁਪਈਆ ਮੈਂ ਘੱਟੋ ਘੱਟ ਕਿੰਨੇ
ਮਤਲਬ ਕਿ ਐ ਘੁਲਦੀ ਐ?
ਹੈਂ?
ਐ ਹੱਥ ਨਾਲ ਫੜਿਆ ਕਿਵੇਂ ਕਰਦੀ ਐ?
ਏਦਾਂ?
ਆਹੋ।
ਚਮਚਾ ਦਿੱਤਾ ਨਾ ਚੰਗਾ ਭਲਾ, ਹੱਥ ਨਾਲ ਕਾਹਤੋਂ ਘੋਲਣੀ?
ਨਹੀਂ, ਹੱਥ ਨਾਲ ਫੜਿਆ, ਮਤਲਬ ਕਿ ਚਮਚੇ ਨਾਲ ਸਿੱਧੀ ਚੁੱਕੀ ਆਉਂਦੀ ਐ।
ਹੈਂ?
ਨਾਲ ਤਾਰਾਂ ਲੱਗਦੀਆਂ ਵੀ ਨਹੀਂ?
ਤਾਰਾਂ ਇਹ ਲੱਗਦੀਆਂ ਤਾਂ।
ਲੱਗਦੀਆਂ ਠਾਂ ਫਿਰ ਨਹੀਂ।
ਪਤਾ ਮਿਲਾ ਦੋਵਾਂ ਨੂੰ ਨਹੀਂ ਮਾਰੀ ਜਾਂਦਾ ਈ।
ਲੱਗਦੀਆਂ ਹਾਂ, ਓਰੀਜਨਲ ਮੰਗਾਈ ਵੀਰ।
ਕਿੱਥੋਂ?
ਹੈਂ?
ਕਿੱਥੋਂ?
ਮੰਗਾਈ ਕਿਤੇ।
ਦੱਸ।
ਕਿਤੇ ਮੰਗਾਈ ਆ।
ਪਿੰਡ ਦਾ ਨਾਂ ਬੋਲ।
ਪਿੰਡ ਦਾ ਨਾਂ ਨਹੀਂ ਨਾ ਬੋਲਣਾ।
ਬੋਲ।
ਸ਼ਿਲਾਜੀਤ।
ਹਾਂ।
ਬਾਸਨਾ ਆਉਂਦੀ ਅੰਦਰੋਂ?
ਪੂਰੀ।
ਹੈਂ? ਜਿਹੜੀ ਓਰੀਜਨਲ ਸ਼ਿਲਾਜੀਤ ਹੈ ਨਾ, ਅੰਦਰ ਰੱਖਿਓ, ਸਾਰੇ ਘਰ ਚ ਬਾਸਨਾ ਆਊ।
ਓਏ ਲਿਆਂਦੀ ਉੱਥੋਂ ਦੂਜਾ ਉਹ ਅਮਰਕੋਟ।
ਓਏ ਨਾ ਦੂਜੀ। ਕਿਹੜੀ ਹੁੰਦੀ ਉਹ?
ਉਹ ਨਹੀਂ ਆ ਇਹ,
ਉਹ ਨਹੀਂ ਆ।
ਵਿਖਾ ਸਹੀ ਫਿਰ।
ਵਿਖਾ।
ਉਹ ਘਰੇ ਆ, ਲਿਆਂਦੀ ਥੋੜੀ ਆ।
ਘਰੇ ਕਰਦੀ ਐ।
ਘਰੇ ਹੁਣ ਤੈਨੂੰ ਇੱਥੇ ਲਿਆ ਕੇ।
ਪਤਾ ਪਿਆ ਵੇ, ਸਾਰੇ ਘਰ ਚ ਮੁਸ਼ਕ ਆਈ ਜਾਂਦਾ।
ਇੱਥੇ ਚੈੱਕ ਕਰਾ ਲਿਆ ਕੇ ਤੂੰ ਵੀ ਓਰੀਜਨਲ ਆ ਜਾਂ ਕਿੱਦਾਂ।
ਨਹੀਂ ਭਰਾ।
ਤੂੰ ਸਾਨੂੰ ਥਾਂ ਟਿਕਾਣੇ ਦੱਸ ਦੇ ਕਿੱਥੋਂ ਲਈ ਸੀ, ਤੈਨੂੰ ਆਪੇ ਦੱਸ ਦਾਂਗੇ ਸਹੀ ਓਰੀਜਨਲ ਤੇ ਮਾੜੀ ਐ।
ਫਿਰ ਪਤਾ ਲੱਗਿਆ।
ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਜੀ?
ਵਧੀਆ ਜੀ, ਤੁਸੀਂ ਸੁਣਾਓ? ਵਧੀਆ।
ਹੋਰ ਸੁਣਾਓ?
ਕਿੱਦਾਂ ਮੱਲਾ?
ਕਹਿੰਦੇ ਜ਼ਖਮ ਦੇ ਵਿੱਚ ਹੁੰਦਾ ਨਹੀਂਗਾ।
ਕੀ ਹੋਇਆ, ਹੋਇਆ ਕੀ ਹੈ? ਵਿਖਾਈਂ ਇੱਧਰ, ਵਿਖਾਈਂ, ਵਿਖਾਈਂ।
ਯਾਰ, ਥੱਲੇ ਜ਼ਖਮ ਨਹੀਂ ਦੀਂਹਦਾ। ਕੱਟ ਤੇ ਦਿਖੇ ਮਾੜਾ ਜਿਹਾ, ਥੱਲੇ ਸ਼ੋਅ ਤੇ ਹੋਵੇ। ਇਹ ਮੈਨੂੰ ਲੱਗਣ ਡਿਆ ਸੀ ਕੱਲੇ ਐਨ ਕਰੀਂ।
ਲੱਗੇ, ਲੱਗੇ ਭਾਜੀ।
ਇਹਦੇ ਨਿਸ਼ਾਨ ਇਦਾਂ ਨਹੀਂ ਜਿਵੇਂ ਕਾਚੂ ਦਾ ਹੁੰਦਾ।
ਫਿਰ ਕੀ ਟੈਂਕੀ ਹੋ ਜਾਂਦਾ ਕੇਰਾ ਵਾਧਾ ਘਾਟਾ।
ਬੜਾ ਕੁਝ ਹੁੰਦਾ।
ਹੋਵੇ।
ਆਹ ਵੇਖੋ, ਅਥੇ ਰੁਮਾਲ ਬੰਨ੍ਹਿਆ ਸੀਗਾ।
ਦੱਸ ਕੀ ਹੋਇਆ ਕੀ ਸੱਚੀ?
ਇਹਨੇ ਤੈਨੂੰ ਦੱਸਿਆ ਤਾਂ ਦੱਸਿਆ ਤਾਂ ਹੈ ਤੈਨੂੰ।
ਸਮਾਜ ਸੇਵਕ ਬਣ ਗਏ ਭਾਜੀ। ਗੁੱਸੇ ਹੋ ਗਿਆ ਸੀ,
ਗੁੱਸੇ ਹੋ ਗਿਆ ਸੀ।
ਅੱਛਾ।
ਸਮਾਜ ਸੇਵਕ ਸ਼ੀਸ਼ੇ ਮੁੱਕੀ ਮਾਰਤੀ। ਲੱਗ ਗਈ ਆ।
ਅੱਛਾ, ਕਿਸੇ ਦੀ ਮਦਦ ਮੁੱਦਦ ਕਰਦਾ?
ਹਾਂ, ਹਾਂ, ਆ ਗਿਆ।
ਫਲ ਮਿਲ ਗਿਆ ਮਦਦ ਕਰਨ ਪ੍ਰੀਤ ਭਾਈ, ਨਹੀਂ, ਪ੍ਰੀਤ ਭਾਈ।
ਦੁਕਾਨ ਤੇ ਕਿਸੇ ਦੀ ਅੱਗ ਲੱਗੀ, ਅੱਗ
ਅੱਛਾ, ਉਧਰੋਂ।
ਦੀਵਾਲੀ ਵਾਲੇ ਦਿਨ।
ਠੀਕ ਹੈ। ਤੁਸੀਂ ਪੂਰੀ ਗੈਂਗ ਹੀ ਆਉਂਦੇ ਜੇ, ਹੈਂ ਤੁਸੀਂ?
ਨਾਲ ਭਾਈ, ਤੈਨੂੰ ਪਤਾ ਸ਼ੂਟਰ ਰੱਖਣੇ ਪੈਂਦੇ ਆ ਯਾਰ ਭਾਈ।
ਪੱਕੇ ਹੀ ਪੰਜ ਛੇ ਬੰਦੇ ਤੁਹਾਡੇ ਨਾਲ ਹੁੰਦੇ।
ਚੰਗੀ ਗੱਲ ਆ।
ਭਰਾ ਭਾਈ ਆਪਣੀ ਸਪੋਰਟ ਕਰਦੇ ਭਾਈ ਬੜੀ ਯਾਰ।
ਹਨੇਰਾ ਸਵੇਰਾ ਆ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ ਭਾਈ।
ਸਹੀ ਗੱਲ।
ਯਾਰ ਪਿੱਛੇ ਮਾਮਾ 17,000 ਰੁਪਇਆ
ਹਾਂ,
57,000 ਦਾ ਮਮਾ
ਫਿਰ।
ਨਹੀਂ ਨਹੀਂ, 7000
15 ਆਇਆ ਏ।
ਇਹਨੇ 57 ਲਿਆ ਤੇ ਮੈਂ 42 ਦਾ ਲਿਆ।
ਆ ਕਿੰਨਾ?
57,000 ਦਾ।
15 ਪ੍ਰੋ।
42 ਦਾ ਲੈ, 50 ਦਾ।
ਆਹੋ, ਇਹਨੇ ਭੈਣ ਚੋ
42 ਦਾ
15 15 ਕੱਲਾ।
42,000 ਦਾ 13 ਲਿਆ ਏ।
42 ਦਾ ਚੱਲੇਗਾ।
ਓਏ ਆਹੋ, ਤੇ ਮਮਾ ਦਾ ਪਰ ਉਹ ਸਾਲਿਆ 13 14,000 ਰੁਪਈਆ ਰੁਪਈਏ
ਮੇਰੇ ਤੋਂ ਹੈ ਨਹੀਂ ਪਿਆ ਮੈਂ ਵੀ ਕੀ ਆਪਾਂ ਫੋਨ ਚਲਾਉਣਾ
ਉਹ ਮੈਂ
ਬਦਲੇ।
ਤੇ ਤੁਹਾਡੇ ਵਾਲਾ ਪਹਿਲਾਂ 13 ਪ੍ਰੋ ਜਿਹੜਾ ਤੁਸੀਂ ਉਦੋਂ
ਭਲਵਾਨ ਨੂੰ ਕਿਹਾ ਮੈਂ
0 ਮੀਟਰ ਚੱਲਿਆ।
ਵਿਖਾਉਂਦਾ
ਥੋੜਾ ਟਾਈਮ ਰਹਿ ਗਿਆ।
ਵੇਤਾ
ਵਿੱਚ ਦੇਤਾ ਕਿੰਨੇ ਦਾ?
ਜ਼ੀਰੋ ਆ।
ਫਰੈਸ਼।
35,000 ਦਾ
ਆ ਜ਼ੀਰੋ ਆ ਨਾ ਇਹ?
ਹਾਂਜੀ ਹਾਂਜੀ ਹਾਂਜੀ,
ਜ਼ੀਰੋ ਮੀਟਰ ਨਵਾਂ ਹੀ ਲਿਆ ਨਾ?
ਜ਼ੀਰੋ ਹੀ ਮੈਂ ਲਿਆ।
ਡੱਬਾ ਬੰਦ।
ਡੱਬਾ ਬੰਦ।
ਇਹ 15 ਕਿਹੜਾ?
ਇਹ ਇਕੱਲਾ 15।
15 15 ਕੱਲਾ।
15।
ਆ ਤੇ ਮੈਂ ਆ 12 ਪ੍ਰੋ ਲਿਆ ਸੀ 46,000 ਦਾ, 86% ਹਾਲਤ ਤੇ।
ਮੈਨੂੰ ਸਨਮਾਨ ਹੋਇਆ ਉੱਥੇ ਐਰਕੀ 16,
ਹੁਣ ਚੱਲ ਆ 15 ਤੈਨੂੰ ਮੈਂ ਆਪਦਾ ਫੋਨ ਲਾ ਆ ਫੋਨ ਫੜ ਕੇ
ਅੱਛਾ
ਪਰ ਉਹ ਦੂਜਾ ਹੀ ਸਿਮ ਵਾਲਾ,
ਫੋਨ ਫੜ
ਅੱਛਾ ਅੱਛਾ ਜੀ ਸਿਮ।
ਮੈਂ 14 ਪ੍ਰੋ ਵੇਚਿਆ, ਮੈਂ ਉਹ ਵੇਚ ਆਇਆ।
ਉਹ ਮੈਂ ਫਿਰ ਉੱਥੇ ਦੇ ਆਇਆ ਮੁੰਡੇ ਨੂੰ। ਨਹੀਂ, ਮੈਂ ਆਉਂਦਾ ਏਅਰਪੋਰਟ ਤੋਂ ਪੁੱਛਿਆ ਸੀ, ਉੱਥੇ ਫੋਨ ਮਿਲਦਾ ਅਮਰੀਕਾ 'ਚ ਸਭ ਤੋਂ ਸਸਤਾ।
ਮੈਂ ਲਿਆਉਣਾ ਉਹਦਾ ਵੇਖੀ ਭਵਾਨ ਦੱਸੀ ਇਹ ਆਂਦੇ ਤਾਂ ਹੈਗੇ ਆ।
ਹਾਂ, ਅਮਰੀਕਾ।
ਤਾਂ ਇੱਕ ਉੱਥੇ ਇੱਕ ਹੋਰ ਸਟੇਟ ਹੈ, ਉੱਥੇ ਹੈ ਨਹੀਂਗਾ, ਦੂਜਾ ਟੈਕਸ ਨਹੀਂ ਹੈਗਾ
ਇੱਕ ਮੇਰਾ ਰੁਪਈਆ ਅਲੱਗ ਭਵਾਨ ਨਹੀਂ ਯਾਰ ਆਪਦਾ ਵੇਖਣਾ ਘਰ ਮੈਂ
ਅੱਛਾ
ਉੱਥੇ। ਜੇ ਸਾਰੇ ਅਮਰੀਕਾ 'ਚ ਮੰਨ ਲਾ
ਠੀਕ ਆ
ਸਹੀ ਆ ਸਰ।
1400 ਦਾ ਮਿਲੂਗਾ, ਉੱਥੇ
ਫੋਨ ਹੀ ਚਲਾਉਣਾ
ਹਾਂ, ਨਹੀਂ ਨਹੀਂ, ਗੱਲ ਸਹੀ ਹੈ ਭਾਈ।
ਤੁਹਾਨੂੰ 1200 ਦਾ ਮਿਲੂਗਾ। $200 ਟੈਕਸ ਕੱਟਿਆ ਜਾਂਦਾ ਨਾ, ਟੈਕਸ ਨਹੀਂ ਹੈਗਾ ਉੱਥੇ ਸਟੇਟ 'ਚ, ਤੇ ਜਾਂ ਫਿਰ ਏਅਰਪੋਰਟ ਤੇ ਟੈਕਸ ਨਹੀਂ ਲੱਗਦਾ।
ਕਹਿ ਤਾਂ ਮੈਂ ਇੱਕ ਨੇ ਕਮਾਈ ਦੇਣੀ। ਫੋਨ ਫੜ ਆਲੇ ਦੱਸ ਆਹ
ਅੱਛਾ।
ਮੈਂ ਨਿਊਯਾਰਕ ਏਅਰਪੋਰਟ ਤੋਂ ਲੈਣਾ ਸੀ,
ਫੜਿਆ ਤੇ ਆਹ ਫੋਨ ਫੜਦਾ
ਹਾਂ।
ਤੇ ਇੱਕ ਮੈਂ ਲੈਣਾ, ਇੱਕ ਆਪਣਾ ਮਿੱਤਰ ਹੈ ਮੁੰਡਾ, ਭਣੇਵਾਂ ਹੀ ਲੱਗਦਾ ਆਪਣਾ, ਪੱਟੀਆਂ ਪੱਟੀਆਂ, ਤੇ ਉਹਨੂੰ ਉਹ ਆਂਦਾ ਮੇਰੀ ਮੰਮੀ ਲਈ ਲਈ ਜਾਈਂ, ਤੇ ਮੈਂ ਕਿਹਾ ਚੱਲ ਲਈ ਜਾਂਦਾ ਭੈਣ ਲਈ।
ਆਲੇ ਵੀਰ ਦੱਸ ਆ 13 ਰੁਪਈਆ ਮੇਰਾ ਭਾਊ ਬਚਿਆ 17,000।
ਅੱਛਾ।
17,000 ਦੇ ਲਿਆਂਦੀ ਮੈਂ ਪ੍ਰੋਟੀਨ ਅਗਲੇ ਦਿਨ ਸਪਲੀਮੈਂਟ ਜਾ ਕੇ ਸਾਰਾ।
ਮੈਂ ਪੈਸੇ ਲੈ ਕੇ ਗਿਆ ਨਾਲ, ਤੇ ਪਰ ਉੱਥੋਂ ਮਿਲਿਆ ਨਹੀਂ ਦੂਜਾ ਸਿਮ ਵਾਲਾ। ਜਿਹੜੇ ਈ ਸਿਮ ਵਾਲੇ ਆ ਨਾ, ਉਹ ਪਲੇਅਰਾਂ ਨੂੰ ਵਾਰਾ ਨਹੀਂ ਖਾਂਦੇ।
ਹਾਂ ਹਾਂ ਹਾਂ।
ਉਹ ਇਹ ਈ ਸਿਮ ਵਾਲਿਆਂ ਦਾ ਚੱਕਰ ਇਹ ਆ ਵੀ ਜਿੱਦਾਂ ਹੁਣ ਮੰਨ ਲਾ, ਹੁਣ ਜਿੱਦਾਂ ਮੰਨ ਲਾ ਮੈਂ ਹੁਣ ਅਸੀਂ ਕਿਸੇ ਕੰਟਰੀ ਉਤਰਦੇ ਆ ਤੇ ਪਿੰਨ ਮਾਰੀ ਦੀ ਆ, ਪਹਿਲਾਂ ਦੇ ਤੁਲੀ ਦਿਲ 'ਚ ਚਸਕਾ ਵੀ ਲੱਗਾ ਹੁੰਦਾ ਵੀ ਜਦੋਂ ਸਿਮ ਬਦਲ ਗਈ,
ਇਹ ਵੀ ਨਵਾਂ ਮਾਡਲ ਹੈ ਤੇ ਉਹ ਵੀ ਨਵਾਂ ਹੈ ਤੇ ਫਿਰ ਸੇਮ ਬਦਲੀ
ਆਹਾ।
ਜਹਾਜ਼ ਦੇ ਟਾਇਰ ਨਹੀਂ ਲੱਗਦੇ ਤੇ ਪਹਿਲਾਂ ਸਿਮ ਬਦਲ ਲਈਦੀ।
ਸਹੀ ਗੱਲ ਦਿੱਲੀ ਉਤਰਦੇ
ਤੇ ਜਿਹੜੀ ਈ ਸਿਮ ਆ, ਉਹ ਇੱਕ ਸਾਲ ਮੈਂ ਰੇਸ਼ਮ ਨੂੰ ਵੇਖਿਆ ਤੰਗ ਹੁੰਦਿਆਂ ਚ ਆਪਣੇ ਜਮਾ ਰਾਈਏ ਨੂੰ।
ਬੜਾ ਬੜਾ ਔਖਾ ਕੰਮ ਆ।
ਕੀ ਸੀ ਨਾ ਕੀ ਹੁੰਦਾ
ਈ ਸਿਮ ਇਹ ਆ ਵੀ ਜਿੰਨੇ ਚਿਰ ਦੁਕਾਨ ਤੇ ਜਾ ਕੇ ਕਰਾਏਂਗਾ ਉਹਨੂੰ ਚੇਂਜ।
ਸਿਮ ਨਹੀਂ ਨਾ ਪੈਂਦੀ ਇਹ ਚ।
ਉਹ ਆ ਮੇਰੀ ਨਹੀਂ ਹੁੰਦੀ, ਉਹ ਸਾਰੇ ਜੀਓ ਦੇ ਦਫ਼ਤਰ ਜਾਣਾ ਪੈਣਾ ਮੈਨੂੰ ਆਂਦੇ।
ਉਹ ਹੀ ਉਹ ਫਿਜ਼ੀਕਲ ਸਿਮ।
ਆਹੋ, ਤੇ ਈ ਸਿਮ ਆ
ਇੱਕ ਹੀ ਇੱਕ ਦੂਜੀ ਸਾਲੀ
ਇਹ ਤੇ ਹਾਂ ਇੱਕ ਚੱਲ ਜਾਂਦੀ
ਜਿਹੜੀ ਯਾਰ, ਜਿਹੜੀ ਤੇ ਤੁਹਾਡੀ ਆ ਨਾ ਏਅਰਟੈਲ ਜਿਹੜੀ ਪਰਸਨਲ ਹੈ, ਉਹ ਤੁਸੀਂ ਈ ਕਰਾ ਛੱਡੋ।
ਪਰਸਨਲ ਨਾ ਜਿਹੜੀ ਮੇਰੀ ਉਹ ਤੇ ਮੈਂ ਰੱਖੀ ਈ ਨਹੀਂ ਕਰਾਈ ਉਹ ਉਦਾਂ ਹੀ।
ਉਹ ਤੁਸੀਂ ਈ ਕਰਾ ਛੱਡੋ ਮਾਮਾ, ਜਿਹੜੀ ਪਰਸਨਲ ਉਹਨੂੰ ਈ ਕਰਾ ਛੱਡਣਾ, ਕਿਉਂਕਿ ਉਹ ਤੇ ਤੇਰੇ ਕੋਲ ਰਹਿਣੀ ਰਹਿਣੀ ਜਿੱਥੇ ਮਰਜ਼ੀ ਜਾਵੇਂ ਆਵੇਂ। ਤੇ ਜਿਹੜੀ ਦੂਜੀ ਆ, ਉਹ ਜਿਹੜੇ ਦੇਸ਼ 'ਚ ਮਰਜ਼ੀ ਜਾਵੇਂ, ਉੱਥੋਂ ਬਦਲ ਲੈ।
ਹਾਂ, ਫਿਜ਼ੀਕਲ ਸਿਮ ਜਿਹੜੀ ਉਹ ਦੂਜੀ ਚਾਹੀਦੀ ਬਦਲਾ
ਭਲਵਾਨ ਜੀ ਮਾੜਾ ਤਾਂ ਨਹੀਂ ਫੋਨ ਨਵਾਂ ਮਾਡਲ ਆਇਆ ਕਹਿੰਦੇ
ਨਹੀਂ,
ਸਕੇ ਜਿਹੜਾ ਬੰਦਾ।
ਇਹਦੇ ਸਾਹਮਣੇ ਹੀ।
ਮੈਂ ਇਹ ਤੇ ਨਹੀਂ ਆਂਦਾ ਮਾੜਾ ਆ।
ਹਾਂ, ਨਹੀਂ ਮਾੜਾ ਨਹੀਂ ਓਦਾਂ।
ਉਹ ਮੈਂ ਮੇਰੇ ਤੋਂ ਪੈਸੇ ਨਹੀਂ, ਮੈਂ 17,000 ਰੁਪਏ ਬਚਾ ਅਗਲੇ ਦਿਨ ਫਿਰ ਮੈਂ ਪ੍ਰੋਟੀਨ ਨੂੰ ਸਪਲੀਮੈਂਟ ਲਿਆ। ਮੈਂ ਕਿਹਾ ਫੋਨ ਤੇ ਉਹੀ ਚੱਲਣਾ ਏ ਫੋਨ ਸੋਨਾ
ਮੈਂ ਮਿੰਟ ਤੱਕ 5 ਮਿੰਟ ਦਾ ਫਰਕ ਪਿਆ ਸਿਰਫ।
ਉਹ ਨਹੀਂ, ਫਰਕ ਪੈ ਜਾਂਦਾ ਇਹਦਾ। ਫਰਕ ਇਹਦਾ ਤਾਂ ਪੈਂਦਾ ਜਿੱਦਾਂ ਹੁਣ ਵਰਜਨ ਨਵਾਂ ਆਈ ਜਾਂਦਾ, ਮਤਲਬ 16 ਆ ਗਿਆ, ਇਹ ਸਲੋ ਹੋ ਜਾਣੇ ਆ।
ਹਾਂ ਹਾਂ, ਸਲੋ ਹੋ ਜਾਣੇ ਆ ਬਸ। ਆਈਫੋਨ ਦਾ ਇਹੋ ਹੀ ਸਿਆਪਾ,
5 ਮਿੰਟ ਦਾ ਫਰਕ ਪਿਆ ਜੇ ਸਿਰਫ।
ਹੈਂ
ਹੋਰ ਆਈਫੋਨ ਦਾ ਨਜ਼ਾਰਾ ਇਹੋ ਹੀ ਪੰਗਾ ਆਈਫੋਨ ਦਾ
ਭਰਾਵਾ, ਇੱਕ ਹੋਰ
ਭਲਵਾਨ ਦਾ
ਵੀ ਸਲੋ ਹੋ ਜਾਂਦੇ।
ਸੁਣ, ਕਈ ਵਾਰੀ ਨਾ ਗਲਤੀ ਹੋ ਜਾਂਦੀ।
ਭਲਵਾਨਾ
ਸਾਡਾ ਵਧੀਆ ਪ੍ਰਮੋਟਰ ਭਰਾ ਵਾਂਗੂ ਹੀ ਆ ਚੱਲ,
ਯਾਰ, ਉਹ ਫੋਨ ਸਹੀ ਸੀ।
ਮੇਰਾ ਬਿਲਕੁਲ ਇੱਕ ਨੰਬਰ ਫੋਨ ਸਾਲੇ ਮੈਨੂੰ ਡਰਾ ਤੇ
ਉਹ ਨਾ ਸਾਡਾ 10 ਮਿੰਟ ਦਾ ਫਰਕ ਪੈ ਗਿਆ। ਜਿੱਦਾਂ ਉਹ ਕਿਸੇ ਵਕੀਲ ਕੋਲ ਬੈਠਾ ਸੀ ਤੇ ਸਾਨੂੰ ਦੂਜਾ ਬੰਦਾ ਏਅਰਪੋਰਟ ਦੇ ਅੰਦਰ ਛੱਡ ਗਿਆ। ਅਜੇ ਅਸੀਂ ਸਿਕਿਉਰਿਟੀ ਕਰਾਉਣ ਹੀ ਲੱਗੇ ਤੇ ਮੈਨੂੰ ਉਹਦਾ ਫੋਨ ਆ ਗਿਆ। ਮੈਂ ਕਿਹਾ ਭਾਈ ਹੁਣ ਅਸੀਂ ਅੰਦਰ ਹੋ ਗਏ ਹਾਂ ਯਾਰ।
ਹੂੰ
ਉਹ ਕਹਿੰਦਾ ਯਾਰ ਤੈਨੂੰ ਕੀ ਦੱਸਾਂ, ਕਹਿੰਦਾ ਮੈਨੂੰ ਬਿੱਲੇ ਨੇ ਫੋਨ ਕੀਤਾ ਸੀ ਵੀ ਮੱਖੀ ਉਹਨਾਂ ਨੂੰ ਛੱਡਣਾ, ਤੇ ਕਹਿੰਦਾ ਮੈਂ ਕਿਹਾ ਇੱਥੇ ਆ ਜਾ ਤੇ ਇੱਥੇ ਆਪਾਂ ਏਅਰਪੋਰਟ ਦੇ ਨੇੜੇ ਕੌਫੀ ਪੀਨੇ ਬਹਿ ਕੇ। ਤੇ ਮੈਂ ਕਿਹਾ ਯਾਰ ਭਾਜੀ ਇੱਦਾਂ ਮੈਂ ਫੋਨ ਲੈਣਾ ਸੀ। ਉਹ ਕਹਿੰਦਾ ਜਾ ਯਾਰ, ਕਹਿੰਦਾ ਤੂੰ ਵੀ ਸ਼ਦਾਈ ਸਵੇਰ ਦਾ ਨਹੀਂ ਦੱਸਿਆ।
ਹੂੰ
ਕਹਿੰਦਾ ਮੈਂ ਕੱਲ
ਹੂੰ।
ਸਾਡੇ ਨਾਲ ਸਿਆ ਕੰਮ ਹੋ ਗਿਆ।
ਲਿਆ 16 ਆਪ ਜਿਹੜਾ, ਤੂੰ ਕੱਲ ਮੇਰੇ ਵਾਲੀ ਸਿਮ ਕੱਢ ਕੇ ਤੇ ਲੈ ਜਾਂਦਾ।
ਅੱਛਾ।
ਕਹਿੰਦਾ ਮੈਂ ਆਪੇ ਲੈ ਲੈਂਦਾ ਨਵਾਂ। ਕਹਿੰਦਾ ਜਾਂ ਮੈਨੂੰ ਕੱਲ ਉੱਥੋਂ ਕੈਲੀਫੋਰਨੀਆ ਤੋਂ ਫੋਨ ਕਰਦਾ, ਮੈਂ ਲੈ ਕੇ ਰੱਖ ਛੱਡਦਾ।
ਮੈਨੂੰ ਤਾਂ 35 ਵਾਲਾ ਦਿੰਦਾ ਹਰ ਕੀ ਉਹਦੇ ਪਿੰਡ ਗਿਆ ਕਹਿੰਦਾ ਆਈ ਮੈਂ ਫੋਨ ਲੈਣਾ ਆਂਦਾ ਆ ਲੈ ਲੰਮਾ।
ਹੂੰ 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 ਹੂੰ।
ਨਹੀਂ ਨਹੀਂ ਭਾਜੀ ਮੈਂ ਨੀ ਲੈਣਾ ਫੋਨ ਇਦਾਂ। ਗੱਲ ਦੱਸਾਂ ਕੀ ਭਵਾਨ ਬਾਬਾ ਭਵਾਨ ਚੜ੍ਹਦੀ ਕਲਾ, ਵਧੀਆ, ਤੂੰ ਸੁਣਾ।
15 ਪ੍ਰੋ ਵਾਲਾ, 15 ਪ੍ਰੋ
ਮੈਂ ਆਖਣਾ ਭਲਵਾਨ ਨਹੀਂ ਟਾਈਮ ਨਾਲ ਹੀ ਆ ਗਏ ਆ।
ਇਹ ਆਪਣੇ ਦਿਨੇ ਕਰਾਉਂਦੇ Show match, ਇੱਧਰ ਰਾਤ ਨੂੰ ਹੀ ਹੁੰਦਾ।
ਇਹਨਾਂ ਸਾਨੂੰ ਟਾਈਮ ਦਿੱਤਾ ਸੀ 3 ਵਜੇ ਦਾ ਪਹੁੰਚਣ ਦਾ।
ਸਾਰੇ ਹੋਣਗੇ ਜਿਹੜੇ ਹਿਸਾਬ ਨਾਲ 28 ਟੀਮਾਂ ਆ।
6 ਵਜੇ ਮੈਂ ਜਾਂਦੇ ਆ। 6 ਵਜੇ।
ਆਪੇ ਹੋ ਜਾਣੇ ਆ।
ਪਲੇਅਰ ਅੱਜ ਬਹੁਤੇ ਤਗੜੇ ਸੱਦ ਲਏ, ਬਹੁਤੇ ਤਗੜੇ। ਅੱਜ ਤਾਂ ਵਰਲਡ ਕੱਪ ਵਾਲੇ। ਮੌਸਮ ਹੋ ਗਿਆ ਠੰਡਾ ਤੇ ਤਾਂ ਕਰਕੇ ਅੱਗ ਨਾਲ ਵਾਰਮ ਅਪ ਕਰਨ ਦਾ ਮੁੰਡੇ।
ਸਾਲਿਆ ਕਿੱਥੇ ਵੱਡਾ ਨਿੱਕਾ ਹੀ ਮਾਸਾ। ਇਧਰ ਲਾਈਟ ਮਾਰੀ।
ਕਿੰਨਾ ਟਾਈਮ ਹੋ ਗਿਆ? ਕੋਈ 6
ਆਪਾਂ ਕਿੰਨੇ ਵਜੇ? 3 ਵਜੇ ਦੇ ਸੀ, ਅੱਜ 3 ਘੰਟੇ ਹੋ ਗਏ ਆਇਆਂ ਨੂੰ।
3 ਵਜੇ ਦੇ ਆਏ ਆ। ਉਹ
ਚਲੋ ਕੋਈ ਨਹੀਂ, ਬਸ ਰੈਡੀ ਆ ਸਾਰਾ ਕੁਝ।
ਧੂਣੀ ਲੱਗੀ ਕੋਈ ਨਹੀਂ।
ਆ ਫੜਕਾ ਆ ਗਿਆ।
ਅੱਗ ਬਾਲ ਬਾਲ ਕੇ ਮੈਂ
ਉਹ ਲੱਤ ਪਾ ਦੇਣਾ।
ਭਾਜੀ ਦੱਸੋ ਕਿਹਦਾ ਵੀਜ਼ਾ ਲਵਾਉਣਾ ਵਾ?
ਹੈਂ
ਮੈਂ ਭਾਜੀ ਦੱਸੋ ਕਿਹਦਾ ਵੀਜ਼ਾ ਲਵਾਉਣਾ ਅੱਜ ਇਹਦਾ ਲਵਾ ਦਈਆ?
ਇਸ ਤਰ੍ਹਾਂ ਦੇ ਅੰਮ੍ਰਿਤਸਰ ਫਿਰਦੇ ਹੁੰਦੇ ਨਾ।
ਕੰਨਾਂ 'ਚੋਂ ਲੈਣ ਕੱਢਣਾ
ਆਹੋ ਆਹੋ ਆਹੋ, ਪੋਇਟਰ ਪੋਇਟਰ ਜਿਹਾ ਦਾ।
ਮੈਂ ਕਿਹਾ ਕਿਹਦਾ ਵੀਜ਼ਾ ਲਵਾਉਣਾ ਦੱਸੋ ਅੱਜ।
ਲਾਲ ਸਾਡਾ ਲੋ
ਨਿੱਕਾ ਭਰਾ ਆਪਣਾ ਵਿਸ਼ਾਲ, ਬਹੁਤ ਪਿਆਰਾ ਬੰਦਾ।
ਪੈਰਾਂ ਵਾਲਾ।
ਆਮ ਕੱਪੜਿਆਂ 'ਚ ਤੇ ਹੈ ਕਿੱਟ 'ਚ ਬੜਾ ਫਰਕ ਹੈ ਨਾ, ਜਦੋਂ ਬੰਦਾ ਨਿੱਕਰ ਪਾਉਂਦਾ ਵੱਖਰੀ ਇੱਕ ਹਨਾ।
ਕਿਸ ਤਰ੍ਹਾਂ ਉਹ ਫੋਨ ਆ ਗਿਆ ਚੱਕ ਕਮੇਟੀ ਵਾਲਿਆਂ ਦਾ। ਨਹੀਂ, ਆਹ ਚੀਜ਼ ਫੀਲ ਵੱਖਰੀ ਆਉਂਦੀ, ਐਨਰਜੀ ਬੰਦਾ
ਹਾਂ,
ਹੈਲੋ, ਹਾਂਜੀ ਵੀਰ ਜੀ।
ਫੀਲ ਕਰ।
ਅੱਜ ਪਹਿਲੀ ਵਾਰੀ ਹੋਇਆ ਹਨਾ ਵੀ ਪਲੇਅਰ ਸਾਰੇ ਤਿਆਰ ਆ ਤੇ ਕਮੇਟੀ ਕਹਿੰਦੀ ਵੀ ਰੁਕ ਜਾਓ ਹਜੇ ਨਾ ਆਇਓ।
ਇੱਧਰ ਲੱਗ ਤਮਾਸ਼ਾ ਵੱਖਰਾ ਹੀ ਆ ਤੇ
ਟਾਈਮ ਵੇਖੋ ਕਿੰਨਾ ਹੋ ਗਿਆ, ਦਿਨ ਛਿਪ ਗਿਆ।
ਅੱਗੇ ਪਲੇਅਰਾਂ ਨੂੰ ਆਵਾਜ਼ਾਂ ਮਾਰਦੇ ਸੀ।
ਪਲੇਅਰ ਖੇਡਣ ਨੂੰ ਤਿਆਰ, ਕਮੇਟੀ ਬਣਾਉਣ ਨੂੰ ਨਹੀਂ ਤਿਆਰ।
ਆਹੋ, ਪਹਿਲੀ ਵਾਰੀ ਹੋਇਆ ਉਦਾਂ।
ਨਹੀਂ, ਉਹ ਨਾ ਨਿੱਕੇ ਮੈਚ ਚੱਲਦੇ ਨਿੱਕੀਆਂ ਕਲੱਬਾਂ ਦੇ ਖੁੱਲੇ ਮੈਚ ਤੋਂ ਵੀ ਵਧੀਆ ਹੋਣ ਡਿਆ ਆ।
ਹਾਂ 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 ਹਾਂ।
ਕੀ ਕਰ ਸਕਦੇ?
ਉਹਨਾਂ ਦਾ ਇਰਾਦਾ ਨਾ ਵੀ ਫਾਈਨਲ ਤੋਂ ਕੁਆਟਰ ਤੋਂ ਪਹਿਲੋਂ ਕਰਾ ਲਈਏ।
ਅੰਕਲ ਨੂੰ ਨਾਲ ਕਰਨਾ ਹੈ ਫੋਨ ਮਾੜਾ ਜਿਹਾ।
ਓਹੋ, ਠੰਡ ਤੇ ਠੰਡ ਚ ਉੱਤੋਂ ਮੈਚ।
ਜਰਸੀ ਫੜ।
ਮੈਚ ਹੈਗਾ 8 ਵਜੇ, 8 ਤੇ ਵੱਜ ਜਾਣੇ ਮੈਨੂੰ ਲੱਗਦਾ।
ਅੱਸੀ ਨਹੀਂ ਹੈਗੀ। ਅਸੀਂ ਮਜੀਦ ਵਾਲੀ ਗੱਡੀ 'ਚ
ਚਲੋ ਉਹਦੇ ਜਿਆ
ਉਹ 'ਚ ਕੱਲ ਵੇਖੀ ਸੀ।
ਰੱਸੀ ਉਹਦੇ ਕੋਲ।
ਉਦੋਂ ਜੋ ਪਿੱਛੇ ਬੰਨੀ ਸੀ ਆਪਾਂ,
ਹਾਂ,
ਜਾ ਲੈ ਜਾ, ਉਹ ਝਾਬੀ ਲੈ ਆ।
ਉਹ ਲੈ ਜਿਹੜੀ ਹੈਗੀ ਆ ਤੇ ਲਤਾੜਾ ਕਰਨਾ ਹੀ ਮਾੜੀ। ਦਰੀ ਕਿੱਥੇ ਵਿਛੀ ਆ?
ਦਰੀ ਵੀ ਉਸੇ ਗੱਡੀ 'ਚ।
ਦਰੀ ਤੇ ਆਪਣੀ ਹੈਗੀ ਨਹੀਂ ਇੱਥੇ। ਜਾਫੀ ਕੌਣ ਕੌਣ ਖੇਡੂ ਅੱਜ ਤੁਹਾਡੇ ਨਾਲ?
ਜਾਫੀ Arash ਪਲਵਾਨ, ਕਾਰਜ ਕੁਲਦੀਪ ਪਲਵਾਨ ਸ਼ਕਰਮਾਛੀਆਂ ਵਾਲਾ, ਬੱਲਾ ਕਠਿਆਲੇ ਵਾਲਾ ਤੇ ਮੈਂ ਤੇ ਇੱਕ ਆਹ ਮੁੰਡਾ ਨਵਾਂ ਵੀਰ ਲਾਗੋਂ ਸੱਦਿਆ।
Arash. ਅੱਛਾ,
ਕਿਹੜਾ ਪਿੰਡ ਤੇਰਾ?
ਮੈਂ ਸੰਭਲ।
ਮੈਸਮਪੁਰ, ਪੰਮੇ ਦਾ ਪਿੰਡੂ ਤੋਂ।
Arash ਪਲਵਾਨ ਨੂੰ dto ਕਿਉਂ ਕਹਿੰਦੇ ਆ?
ਉਹ ਜਿੱਦਾਂ ਅੱਗੇ ਹੋ ਕੇ ਨਹੀਂ ਜੱਫਾ ਲਾਈਦਾ ਵੇਰ
ਚਲਾਨ ਕੱਟੀ ਦੇ।
ਹਾਂ, ਆਹੋ ਆਹੋ।
ਕੇ, ਵੀ ਦਾ dto ਮੂਹਰੇ ਖੜ ਜਾਂਦਾ, ਗੱਡੀ ਰੋਕਣੀ ਪੈਂਦੀ ਆ, ਨਾਕਾ ਲਾ ਕੇ ਚਲਾਨ ਕੱਟਿਆ ਜਾਂਦਾ।
ਅੱਛਾ ਅੱਛਾ ਅੱਛਾ
ਉਹ ਸਿਸਟਮ ਬੂਟੇ ਨੇ ਦਿੱਤਾ, ਹਰਿਆਣੇ ਵਾਲੇ ਨੇ ਕਰਦਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ।
ਪਕੜ ਕਰੇ ਪੂਰੀ, ਫਿਰ ਬੰਦਾ ਪ੍ਰੋਪਰ ਮੰਨ ਲਾ ਵੀ।
ਨਾਲੇ 4 ਮਹੀਨੇ ਨਾ ਜਿੱਦਾਂ ਆਪਣਾ ਪ੍ਰੀਤ ਇਹ ਚੀਜ਼ ਨੂੰ ਉਹ ਅੰਦਰ ਉੱਤੇ ਚੜਨ ਨੂੰ ਲੈਂਦੀ ਚਰਬੀ, ਲਿਗਾਮੈਂਟ ਚੜਨ ਨੂੰ, ਕਿਉਂ ਘੁਲਣ ਨੂੰ, ਹਾਂ ਘੁਲਣ ਨੂੰ, ਹਾਂ ਉਹਨੇ ਫਿਕਸ ਹੋਣਾ ਨਾ ਉਹ।
ਹਾਂ, ਜਿਹੜਾ ਉਹਨਾਂ ਸਕਰੂ ਪਾਉਣੇ ਆ, ਸਾਰਾ ਕੁਝ
ਏਰੀਆ ਕਿੱਦਾਂ ਦਾ ਹਨਾ, ਗੰਨੇ ਕਿੰਨੇ ਲਾਏ ਇੱਥੇ ਲੋਕਾਂ ਨੇ।
ਕਮਾਲ। ਇਧਰੋਂ ਗਾਂਹ ਨੂੰ ਨਿਕਲ ਕੇ ਹੁਸ਼ਿਆਰਪੁਰ ਸ਼ੁਰੂ ਹੋ ਜਾਣਾ ਇਧਰ ਸਾਈਡ ਨੂੰ।
ਹੁਸ਼ਿਆਰਪੁਰ ਸਾਈਡ।
ਸਿੱਧਾ ਹੁਸ਼ਿਆਰਪੁਰ ਹੀ ਆਉਣਾ। ਬਟਾਲਾ ਬਟਾਲਾ ਗੁਰਦਾਸਪੁਰ ਇੱਧਰ ਰਹਿ ਗਿਆ।
ਹਾਂ।
ਆਹ ਨੁੱਕਰ ਜੀ ਚੱਲ ਜਾਣੀ ਹੁਸ਼ਿਆਰਪੁਰ ਨੂੰ ਸਿੱਧੀ।
ਹਾਂ, ਆ ਸਾਰੇ ਜੋ ਆ ਉੱਥੋਂ ਤੱਕ ਹਨਾ, ਕਮਾਦ ਹੀ ਕਮਾਦ ਆ।
ਵਧੀਆ ਏਰੀਆ, ਕਮਾਦ ਲਾਉਣਾ ਵਧੀਆ ਚੀਜ਼ ਆ।
ਵਧੀਆ ਚੀਜ਼, ਬਹੁਤ ਵਧੀਆ ਚੀਜ਼।
ਪਾਣੀ ਦੀ ਬਚਤ ਸਭ ਤੋਂ ਚੰਗੀ ਖੇਤੀ ਆ, ਪਾਣੀ ਦੀ ਬਚਤ ਬਹੁਤ ਜ਼ਿਆਦੀ।
ਆਪਣੇ ਵੱਲੇ ਬੜੇ ਲੋਕ ਘਟ ਗਏ ਹਨਾ। ਹਾਂ।
ਬਹੁਤ ਵੱਡਾ Show match ਮਾਝੇ ਦੇ ਬਾਬੇ ਦਾ ਹੋਣਾ ਤੇ ਟੌਪ ਦੇ ਖਿਡਾਰੀ ਆ। ਵੇਖੋ ਵੇਖੋ ਮੇਰੇ ਮਿੱਤਰੋ, ਵੱਡੇ ਵੱਡੇ ਮੱਲ Show match ਦੇ ਵੀ ਗਰਾਊਂਡ ਵੱਲ ਆ ਗਏ ਆ। ਤੁਹਾਨੂੰ ਇੱਕ ਬੇਨਤੀ, ਇੱਕ ਨਾਲ ਮੈਚ ਪਿਆ ਸਾਡਾ। ਅਗਲਾ ਇੱਕ ਹੋਰ ਮੈਚ ਹੋਣਾ ਜੀ, ਕਲੱਬ ਇੱਕ ਟਾਈਗਰ ਕਬੱਡੀ ਕਲੱਬ ਸਾਂਝਾ ਤੇ ਗਰੋਸੀ ਸੰਗੋਜਲਾ ਪਲੱਸ ਪੜਾਅ ਦਾ। ਸਰਦਾਰ ਕੁਲਵੰਤ ਯੂਕੇ ਅਤੇ ਸਾਡੇ ਮਹਿੰਦਾ ਢਿੱਲੋਂ ਯੂਕੇ, ਉਹਨਾਂ ਵੱਲੋਂ
ਸਿੰਘ ਜੀ ਨੂੰ ਕਿ ਉਹ ਆਣ ਕੇ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਸਰਦਾਰ ਕੁਲਦੀਪ ਸਿੰਘ।
ਜੱਸਾ ਬਾਰੀਆ, ਹਰਮਨ ਢਿੱਲੋਂ, ਮਨੀਸ਼ ਸਰਪੰਚ
ਹਾਂ, ਮੈਂ 2 ਮਿੰਟ ਲੈ ਰਿਹਾ, ਮੈਂ ਵੀ ਸੋਹਣਾ ਵੀਰ ਹੈ, ਮੈਂ 2 ਮਿੰਟ ਲੈ ਰਿਹਾ। ਜਿਹੜਾ ਲਾਈਵ ਵਾਲਾ ਵੀਰ ਥੋੜਾ ਧਿਆਨ ਦੇਵੇ, 2 ਮਿੰਟ ਲੈ ਰਿਹਾ ਆਪਾਂ। ਇੱਕ ਜਿਹੜਾ ਮਾਨ ਸਨਮਾਨ ਹੈ ਉਹ ਜਿਹੜਾ
ਭਾਈ ਆਪਣੀ
ਇਹਦੇ ਫੋਟੋ ਕਰਾਉਣੀ ਆ।
ਇੱਧਰ ਸ਼ਿਵ ਸੰਗੋਜਲਾ ਪਲੱਸ ਪੰਡਾਲ ਦੋਨਾਂ ਕੋਲੀ ਦਾ ਖਿਡਾਰੀ ਕਹਿੰਦੇ ਇਹੋ ਹੀ ਬੋਲਣਾ ਅਜਮੇਰ ਚੰਨਾ ਵੀਰ ਕਹਿੰਦੇ ਹਨੀ ਵੀਰ ਜਲਦੀ ਆਵੇ, ਹਨੀ ਵੀਰ।
ਠੀਕ ਆ।
ਸਰਦਾਰ ਜਸਵਿੰਦਰ ਸਿੰਘ ਸੰਧੂ ਮਨਸੂਰਵਾਲ ਬੇਟ ਜੀ ਕੱਲ੍ਹ ਇੱਥੇ ਪਹੁੰਚੇ ਹੈ। ਦਰਸ਼ਕ ਕਹਿ ਰਿਹਾ ਨਹੀਂ ਰਿਹਾ, ਮੈਚ ਬੜਾ ਵਧੀਆ ਚੱਲਣ ਡਿਆ ਵਾ। ਬਾਹਰੋਂ ਵੀਰ ਬਣ ਕੇ ਬਾਹਰੋਂ ਭਰਾ ਮੇਰੇ ਬਾਈ ਬਹਿ ਤੇ ਬਹਿ ਗਏ, ਮੇਰੇ ਲਾ ਗਏ, ਬਹਿ ਗਏ ਤੇ ਬਹਿ ਗਏ, ਪਰ ਗੋਲ।
ਸਾਡੇ ਹਿਸਾਬ ਕਿਤਾਬ ਵਾਲੀ ਕਾਪੀ ਜਦੋਂ ਲਾਈਨ ਆਪਾਂ ਖਿਡਾਰੀਆਂ ਨੂੰ ਕਰਨ ਜਾਈਏ।
ਚੱਕ ਸਿਕੰਦਰ ਵਾਲਾ ਗੁਲਜ਼ਾਰੀ ਪੱਕਾ ਵਾਲਾ ਇਹ ਜਾਫੀ ਕਹਿੰਦੇ ਜਾਵਾਂਗੇ ਸੋਹਣਾ, ਉਹ ਟੱਕਰ ਉਹ ਬਰਾਬਰ ਦੀ ਹੋਈ ਹੈ ਤੇ ਨੰਬਰ ਕਹਿੰਦੇ ਮਾਝੇ ਦੀ ਟੀਮ ਆ। ਪਹਿਲੀ ਰੇਡ ਅਰਗੋਵਾਲ ਪਿੰਡ ਸਨਾਲਿਆਂ ਦਾ, ਜ਼ਿਲ੍ਹੇ ਹੁਸ਼ਿਆਰਪੁਰ ਦਾ ਖਿਡਾਰੀ ਆ ਕਬੱਡੀ ਪਾ ਰਿਹਾ ਹੈ। ਇੱਕ ਕਨੀ ਤੇ ਕਹਿੰਦੇ dto ਲੱਗਿਆ ਹੋਇਆ ਹੈ। ਲੱਧੂ ਭਾਈ ਵਾਲਾ ਪ੍ਰੀਤ ਹੈ, ਸ਼ਿਕਾਰਾ ਵਾਲਾ ਕੁਲਦੀਪ ਹੈ। ਆਹ ਵੇਖਣਾ ਲੱਧੂ ਵਾਲਾ ਤੇ ਆਹ ਸਾਹਮਣੇ ਕਹਿੰਦੇ ਅਰਗੋਵਾਲੀਆ ਰਮਜ਼ਾਨ ਤੇ ਲੱਧੂ ਵਾਲਾ ਪ੍ਰੀਤ। ਆਹ ਤਾੜੀ ਤੇ ਬਣਦੀ ਹੈ। ਆਹ ਤਾੜੀ ਬਾਈ, ਇੱਕ ਮਿੰਟ ਮੈਚ ਰੋਕ ਲਿਓ।
ਗੁਲਜ਼ਾਰੀ ਰੱਖੀ ਜਰਾ ਜੋੜ ਜੋਗੇ ਆ। ਆ ਗਰਾਊਂਡ ਕਲੀਅਰ ਕਰ ਦਿਓ ਪਹਿਲਾਂ ਮੇਰਾ ਵੀਰ। ਹੈਲੋ ਭਾਰੀ ਆ ਮੱਖਣ ਸੰਧੂ, ਇਹ ਪੱਕੀ ਜ਼ਬਾਨ ਹੈ, ਟਾਪਰ ਰੇਡਰ ਦੇ ਸਮੇਂ ਦਾ ਮੇਰੇ ਮਿੱਤਰੋ। ਆਓ ਸਾਹਮਣੇ ਕਾਕਾ ਤੇ ਮੱਖੀ, ਆਹ ਤੇਜ਼ ਨੂੰ ਤੇਜ਼, ਆਹ ਤੇਜ਼ ਨੂੰ ਤੇਜ਼, ਆਹ ਕਾਕਿਆ, ਆਹ ਕਾਕਿਆ ਦੁਨੀਆ ਨੱਚ ਉਠ ਰਹੀ ਹੈ, ਆਹ ਕਾਕਿਆ ਦੁਨੀਆ ਨੱਚ ਉੱਠ ਰਹੀ ਹੈ, ਆਹ ਕਾਕਿਆ ਦੁਨੀਆ ਨੱਚ ਉੱਠ ਰਹੀ ਹੈ, ਆਹ ਕਾਕਿਆ ਦੁਨੀਆ ਨੱਚ ਉੱਠ ਰਹੀ ਹੈ। ਪਰ ਮੱਖੀ ਵਾਲਾ
ਤੇ ਮੱਖਣ ਸੰਧੂ ਦੀਆਂ ਦੋ ਰੇਡਾਂ 2000 ਦੀਆਂ ਮੋਲਾ USA ਤੇ ਰਘੂ ਆਸਟ੍ਰੇਲੀਆ ਵੱਲੋਂ ਵੱਡੇ ਮਾਣ ਲਾਏ ਗਏ ਨੇ ਮੇਰੇ ਮਿੱਤਰੋ। ਸਾਹਮਣੇ ਪਾਸੇ ਜੱਗਾ ਭੂਸੇ ਕਲਾਂ ਦੀ ਧਰਤੀ ਦਾ ਰੇਡ ਪਾ ਕੇ
ਆ ਪੁਲਸੀਆਂ ਦੀ ਪਈ ਹੋਈ ਰੇਡ। ਆਓ ਸਾਹਮਣੇ ਕਹਿੰਦੇ ਕੌਣ ਫੁੱਲ ਵਾਲੀਆ ਕਰਨ।
ਕਿੰਨੇ ਦੀਆਂ ਵੀਰ ਜੀ? 1000 ਦੀਆਂ। ਰੇਡ ਪਾਉਣ ਲਈ ਸਿੰਘ ਸਰਦਾਰ ਅਮਰਤ ਵਧਿਆ ਹੋਇਆ ਮੇਰੇ ਮਿੱਤਰੋ। ਇੱਕ ਅਮਰਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕ ਸਿਰ ਦੀ ਲੋੜ ਹੀ ਕਾਫੀ ਸੁੱਤੀ ਅਣਖ ਜਗਾਵਣ ਲਈ। ਅਗਲੀ ਰੇਡ ਪਾਉਣ ਇੱਥੇ ਸੱਟ ਲੱਗੀ, ਉਹਦੇ ਕਰਕੇ ਨੌਜਵਾਨ ਥੋੜਾ ਜਿਹਾ ਗਰਾਊਂਡਾਂ ਤੋਂ ਦੂਰ ਸੀ, ਪਰ ਅੱਜ ਪਿਆਰ ਕਰਕੇ ਸੱਜਣਾ ਮਿੱਤਰਾਂ ਦੇ ਰਿਸ਼ਤੇਦਾਰਾਂ ਦਾ ਪਿੰਡ ਹੈ ਕਿਉਂਕਿ ਤਾਰੇ ਦਾ ਪਾ ਰਿਹਾ। ਇਧਰ ਮੱਖੀ ਦੀ ਕਬੱਡੀ ਉੱਤੇ ਕੌਣ ਇਹ ਮੇਰੇ ਰਿਕਾਰਡ ਬਣਦੇ ਆ ਤੇ ਰੀਸੀ ਆਇਆ।
ਹਾਂ, ਰਿਕਾਰਡ ਟੁੱਟਦੇ ਵੀ ਆ ਮੇਰੇ ਮਿੱਤਰੋ। ਆਏ ਕਹਿੰਦੇ ਭਲਵਾਨ ਸ਼ੰਕਰਪੁਰੀ ਹੈ ਕਿ ਮਿੱਤਰਾ ਬਹੁਤ ਜਰਾ ਭੜਕੀ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ, ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਆ dto ਸਮਝਾਉਣਾ ਮੇਰੇ ਮਿੱਤਰੋ। ਆ ਕਰਾਉਣਾ ਪੈਣਾ ਮੇਰਾ ਆ ਸੁਖਮਨ ਆਰਸ਼ੇ ਕਿਵੇਂ ਆ ਇਸ ਵੇਲੇ ਇਹ ਸੁਖਮਨ ਕਹਿੰਦੇ ਅੱਜ ਵੀ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰ ਬਈ ਜ਼ੋਰਦਾਰ।
ਉਹ ਤਾੜੀਆਂ ਵੱਜਦੀਆਂ ਤੇ ਭੰਗੜੇ ਪੈਂਦੇ ਆ, ਬਿਨਾਂ ਢੋਲ ਤੋਂ ਭੰਗੜੇ ਪੈਂਦੇ ਆ। ਪ੍ਰਧਾਨ ਦਿਲਬਾਗ ਸਿੰਘ ਜੀ ਯੂਕੇ ਵਾਲੇ ਨਾਲ ਆ ਕੇ ਖਲੋ ਗਏ ਆ, ਜਿਹੜੇ ਸਵਾਦ ਆ ਰਹੇ ਆ, ਅਸੀਂ ਤਾਂ ਸਵਾਦ ਲੈਂਦੇ ਆ, ਸਵਾਦ। USA ਤੇ ਅਮਰੀਕ ਸਿੰਘ ਜੀ ਬੁੱਢਾ ਯੂਕੇ, ਉਹਨਾਂ ਵੱਲੋਂ ਹੁਣ ਤੇ ਜਿਹੜਾ ਵੀ ਜਾਫੀ ਜਿੰਨੇ ਜੱਫੇ ਲਾਵੇ, ਹਰ ਜੱਫਾ ਦੋਨੇ ਪਾਸੇ 5-500 ਦਾ, 5-500 ਦਾ। ਜਾਫੀ ਆਕਾਸ਼ ਮਸਤਗੜੀਆ, ਰੇਡਰ ਸ਼ੇਰਪੁਰੀਆ ਮੋੜ। ਉਹ ਟੱਕਰ ਮੇਰੇ ਪੰਜਾਬੀ ਵੀਰੋ ਖੜਕਾ ਲੱਗਾ, ਉਹ ਮੁੰਡਿਆਂ ਦੇ ਖੜਕ ਪਈ ਜਰਾ ਸੁਣ ਕੇ ਜਾਈ ਸਰਦਾਰਾ ਗੋਲੂ ਤੇ ਆਕਾਸ਼ ਮਸਤਗੜੀਆ ਟੱਕਰ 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 ਮੁੱਖ ਹੋਇਆ, ਕੈਂਚੀ ਲੱਗੀ ਹੋਈ ਹੈ। ਰੇਡਰ ਕਰਦਾ ਛੱਡਣ, ਪਰ ਸਮਾਂ ਬੀਤ ਗਿਆ। ਨੰਬਰ ਜਾਫੀ ਦਾ। ਉਹ ਬਹੁਤ ਪਿਆਰੀ ਸ਼ਖਸੀਅਤ ਦਾ ਵੱਡਾ ਨਾਮ ਹੈ।
ਉਹਨਾਂ ਭਰਾਵਾਂ ਵੱਲੋਂ ਜਿਹੜੇ 1000 ਜਾਫੀ ਨੇ ਜੱਫਾ ਲਾਦਾ ਤਾਂ ਜਾਫੀ ਦੇ ਲਈ ਹੋਣਗੇ, ਪਰ ਇਧਰਲੇ ਪਾਸੇ ਸੱਜਣ ਵਾਲੀਆਂ ਪਿੰਡਾ dto ਖੜ ਗਿਆ ਚਲਾਣਾ ਬੁੱਕ ਲੈ ਕੇ ਮੇਰੇ ਮਿੱਤਰੋ। ਸੱਜਣ ਵਾਲੀਆਂ ਕਹਿੰਦਾ ਕੱਟ ਚਾਲ, ਸਾਡੇ ਕੋਲ ਪੇਪਰ ਪੂਰੇ। ਉਹ ਕਹਿੰਦਾ ਕੱਢ ਪ੍ਰਦੂਸ਼ਣ, ਉਹ ਕਹਿੰਦਾ ਉਹ ਕਹਿੰਦਾ
ਗੁਰਮੰਤ ਸਿੰਘ ਸੰਧੂ ਹੋਣਾਂ ਦਾ ਪੁੱਤਰ ਹੈ, ਕਬੱਡੀ ਦਾ ਵੱਡਾ ਮੱਲ ਹੈ। ਮੁਬਾਰਕਾਂ ਦੇ ਰਹੇ ਆ ਅਮਰ ਰਾਜ ਦੇ ਲਈ, ਧੰਨਵਾਦ।
ਆ ਪਹਿਲਾ ਜੱਫਾ ਕਹਿੰਦੇ 10,000 ਦਾ, 10,000 ਦਾ ਜਿੱਤਣ ਸਨੀ ਤੇ ਗਿੰਦਾ ਇਟਲੀ ਵਾਲੇ ਭਰਾ, 10,000 ਦਾ ਪਹਿਲਾ।
ਪ੍ਰਧਾਨ ਯੂਕੇ Preet ladhu ਵਾਲੇ ਦੇ ਜੱਫਿਆਂ ਤੇ ਇਹਨਾਂ ਵੱਲੋਂ ਵੀ 5000। ਪਹਿਲਾਂ ਵੀ ਮੇਰੇ ਮਿੱਤਰੋ ਕਰਨ ਜਹਾਜ਼ ਯੂਕੇ ਨੇ 5000 ਲਾਇਆ। ਲੱਡੂ ਵਾਲੇ ਪ੍ਰੀਤ ਦੇ ਦੋ ਜੱਫੇ।
ਇੱਕ ਹਰਮਿੰਦੀ ਸਦੋਇਆ ਗੈਰੀ ਯੂਕੇ ਤੇ ਭਲਵਾਨ ਸਾਡਾ ਵੀਰ ਭੂਸ਼ਣ ਭਲਵਾਨ ਤੇ ਗਿੰਦਾ ਇਟਲੀ, ਇਹਨਾਂ ਭਰਾਵਾਂ ਵੱਲੋਂ ਦੋ ਰੇਡਾਂ ਤੇ 1000। ਮੱਖੀ ਰਿਆਂ ਤੇ ਆਹ ਕਹਿੰਦੇ ਕਾਕਾ 1000, ਕਾਕਿਆ ਕਾਕਿਆ 1000, ਪਰ ਮੱਖੀ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਆ? ਆ ਤੀਜੀ ਪਲੇਟ ਜਾ ਰਹੀ ਹੈ 1000 ਦੀ, ਮੱਖਣ ਸੰਧੂ ਮੱਖੀ ਕਲਾਂ ਵਾਲਾ ਵੱਡਾ ਸਟਾਰ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਦੁਨੀਆ 'ਚ ਧੁੰਮ ਹੈ। ਆ ਵੇਖਣਾ, ਪਰ ਸੱਤੂ, ਸੱਤੂ ਤੇ ਮੱਖਣ, ਵਾਹ ਓਏ ਮੱਖਣ। ਆ ਦੋ 1000 ਆ ਗਿਆ, ਨੋਟ ਕਰੀਏ, ਗੋਲਡ ਵਾਲਾ ਨੰਬਰ ਜਿਹੜਾ ਜਾਫੀ ਨੂੰ ਦਿੱਤਾ ਗਿਆ।
ਚੋਲੇ ਵਾਲਾ ਅਰਸ਼ ਇੱਕ ਹੋਰ ਜੱਫਾ ਲਾਵੇ ਤਾਂ ਕਰਨ ਜਹਾਜ਼ ਯੂਕੇ ਤੋਂ ਲਾਈਵ ਜੁੜਿਆ, ਕਹਿੰਦਾ ਮੇਰੇ ਵੱਲੋਂ 5000। ਆਹ ਹੈ ਮੇਰੇ ਵੀਰੇ ਨੌਜਵਾਨ ਮਸਤਗੜੀਆ, ਕਾਰਜ ਮੰਨਿਆ ਪਰਮੰਨਿਆ ਜਾਫੀ। ਰੇਡਰ ਫਰਿਆਦ, ਸੱਜੇ ਖੱਬੇ ਮੁਕਾਬਲਾ। ਰੇਡਰ ਫਰਿਆਦ ਭਗਵਾਨਪੁਰੀਆ, ਰੇਡਰ ਫਰਿਆਦ ਭਗਵਾਨਪੁਰੀਆ। ਇਹ ਜਾਫੀ ਹੈ ਆਕਾਸ਼ ਮਸਤਗੜੀਆ, ਢੇਰੀਆਂ ਲਾ ਕੇ ਆਣ ਕੇ ਕਮਾਲ ਕਰ ਦਿੱਤੀ ਹੈ। ਲੱਗ ਗਿਆ ਜੱਫਾ ਯਾਰ, ਰੇਡਰ ਗਿਆ ਟੱਕਿਆ, ਚੜ੍ਹ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਇਹ ਆ ਜਗਨੂਰ ਸਿੰਘ ਮੱਖੂ, ਮੱਖੀ ਮੱਖੀ ਕਲਾਂ ਵਾਲਾ ਮੇਰੇ ਵੀਰੇ, ਮੱਖਣ ਮੱਖੀ ਕਲਾਂ ਵਾਲਾ ਵੱਡਾ ਮੱਲ ਹੈ, ਚੋਟੀ ਦਾ ਧਾਵੀ ਆ, ਮਾਝੇ ਐਕਸਪ੍ਰੈਸ ਤੇ ਕਰਕੇ।
5000 ਦਾ ਇਸੀ ਵਾਲਿਆ ਲੱਗਾ। ਉਹ 10,000 ਦਾ ਕਹਿੰਦੇ ਜੱਫਾ ਜਿੱਤਣ ਸਾਡੇ ਭਰਾ ਸਨੀ ਹੋਣਾਂ ਵੱਲੋਂ ਤੇ ਗਿੰਦੇ ਹੋਣਾਂ ਵੱਲੋਂ ਅਰਸ਼ ਦੇ ਤਿੰਨ ਜੱਫੇ ਆ ਦੋ ਲਾ ਕੇ ਮੈਨੂੰ ਲੱਗਦਾ ਇੱਕ ਰਹਿ ਗਿਆ।
ਮੈਚਾਂ ਦਾ
ਸੁਣਦਾ ਸੀ ਮਾਘੇ ਤੇ ਰਾਣਾ ਸਿੰਘ ਸੜਦਾ ਸੀ ਜਦੋਂ ਚਪੇੜਾਂ ਸੁਖਮਨ ਵਰਗਾ ਰੇਡਰ।
ਉਹਨੂੰ ਪਤਾ ਵਾ।